ਜੈ ਗੁਰਦੇਵ, ਧੰਨ ਗੁਰਦੇਵ। ਸਾਰੀ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ NRS live TV ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਪਿੰਡ ਬੋਹਣ ਵਿੱਚ, ਜਿੱਥੇ ਕਿ 14, 15 ਤੇ 16 ਤਰੀਕ ਨੂੰ ਸੰਤ ਬਾਬਾ ਸੀਤਲ ਦਾਸ ਜੀ ਦੀ ਸਾਲਾਨਾ ਵਰਸੀ ਸਮਾਗਮ ਬੜੀ ਹੀ ਸ਼ਰਧਾ ਦੇ ਨਾਲ 108 ਸੰਤ ਸਰਵਨ ਦਾਸ ਜੀ ਬੋਹਣ ਵਾਲਿਆਂ ਦੀ ਸਰਪ੍ਰਸਤੀ ਹੇਠ ਕਰਵਾਇਆ ਜਾ ਰਿਹਾ ਹੈ। ਤੁਸੀਂ ਜੁੜੇ ਰਹੋ NRS live ਦੇ ਪੇਜ ਦੇ ਨਾਲ। ਮੈਂ ਤੁਹਾਨੂੰ ਲੈ ਕੇ ਜਾ ਰਿਹਾ ਸੰਤਾਂ ਦੇ ਨਾਲ, ਸੰਤਾਂ ਦੇ ਕੋਲ, ਸੰਤਾਂ ਦੇ ਆਪਾਂ ਗੱਲਬਾਤ ਕਰਦੇ ਹਾਂ, ਪ੍ਰਵਚਨ, ਸੰਤਾਂ ਦੇ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ। ਆਓ ਆਪਾਂ ਚੱਲਦੇ ਹਾਂ ਤੁਹਾਨੂੰ ਸੰਤਾਂ ਦੇ ਕੋਲ ਲੈ ਕੇ। ਇਸ ਪ੍ਰੋਗਰਾਮ ਦੀ ਜਾਣਕਾਰੀ ਸੰਤ ਸਰਵਨ ਦਾਸ ਜੀ ਬੋਹਣ ਵਾਲੇ ਆਪਣੇ ਮੁੱਖ ਵਾਕ ਵਚਨਾਂ ਦੇ ਰਾਹੀਂ ਸਾਰੀਆਂ ਸੰਗਤਾਂ ਨੂੰ ਸੰਦੇਸ਼ ਦੇਣਗੇ। ਤੁਸੀਂ ਜੁੜੇ ਰਹੋ NRS live page ਦੇ ਨਾਲ।
ਹਾਂਜੀ ਮਹਾਰਾਜ ਜੀ, 16 ਮਾਰਚ ਨੂੰ ਮਹਾਰਾਜ ਜੀ 108 ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੀ 79ਵੀਂ ਵਰਸੀ ਮਨਾਈ ਜਾ ਰਹੀ ਹੈ ਜੀ। ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਜੀ। ਤੇ ਮਹਾਰਾਜ ਜੀ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਸਾਂ ਵਿਦੇਸਾਂ ਵਿੱਚ ਜੋ ਗੁਰੂ ਦੀਆਂ ਲਾਡਲੀਆਂ ਸੰਗਤਾਂ ਬੈਠੀਆਂ, ਗੁਰੂ ਨਾਮ ਲੇਵਾ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਸੀਤਲ ਦਾਸ ਦੀ ਵਰਸੀ 79ਵੀਂ, ਸਾਰੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ 16 ਮਾਰਚ ਨੂੰ 3 ਚੇਤਰ ਗੁਰੂ ਚਰਨਾਂ ਦੇ ਵਿੱਚ ਪਹੁੰਚ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਹਾਜ਼ਰੀਆਂ ਲਵਾਓ ਕਿ ਜੀਵਨ ਸਫਲਾ ਕਰੀਏ, ਕਿਉਂਕਿ ਆਪਾਂ ਸੰਸਾਰ ਦੇ ਉੱਤੇ ਆਏ ਹੋਏ ਹਾਂ ਉਸ ਪਰਮਾਤਮਾ ਦੀ ਪ੍ਰਾਪਤੀ ਵਾਸਤੇ, ਉਹਦੀ ਯਾਦ ਦੇ ਵਾਸਤੇ। ਜਿਹੜੀ ਸਾਡੀ ਘੜੀ ਉਹ ਲੱਗ ਜੇ ਚਰਨਾਂ ਦੇ ਵਿੱਚ, ਉਹੀ ਸੁਲੱਖਣੀ ਹੁੰਦੀ ਹੈ। ਸੋ ਇਸ ਕਰਕੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਕਾਰੋਬਾਰ ਤੋਂ ਵਾਂਝੇ ਹੁੰਦੇ ਹੋਏ ਪਿੰਡ ਬੋਹਣ ਨਗਰ ਦੇ ਆ ਕਰਕੇ ਬਾਬਾ ਸੀਤਲ ਦਾਸ ਜੀ ਦੇ ਸਥਾਨ ਤੇ ਆਪਣੇ ਜੀਵਨ ਦੀਆਂ ਘੜੀਆਂ ਲਵਾਓ, ਆਪਣਾ ਜੀਵਨ ਸਫਲਾ ਕਰੋ ਕਿ ਮਹਾਂਪੁਰਸ਼ਾਂ ਨੇ ਇਸ ਸਥਾਨ ਤੇ ਉਸ ਪਰਮਾਤਮਾ ਦਾ ਭਜਨ ਕੀਤਾ, ਬੰਦਗੀ ਕੀਤੀ, ਇਬਾਦਤ ਕੀਤੀ ਹੈ। ਕਿਉਂਕਿ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜ ਭਾਗੀ ਪਾਏ। ਸੰਤਾਂ ਦਾ ਜਿਹੜਾ ਮਾਰਗ ਰਸਤਾ ਹੁੰਦਾ ਹੈ, ਉਹ ਬੜੇ ਭਾਗਾਂ ਦੇ ਨਾਲ ਇਹ ਜੀਵ ਨੂੰ ਪ੍ਰਾਪਤ ਹੁੰਦਾ ਹੈ। ਜੇਕਰ ਇਹ ਜੀਵ ਦੇ ਕੋਈ ਭਾਗ ਆਪਣੇ ਜਨਮਾਂ ਜਨਮਾਂ ਦੇ ਉਦੇ ਹੁੰਦੇ ਆ, ਤੇ ਜਾ ਕੇ ਸੰਤ ਅਨੰਤ ਅੰਤਰ ਨਹੀਂ। ਸੰਤਾਂ ਦਾ ਤੇ ਉਹ ਅਨੰਤ ਜਿਹੜਾ ਪਰਮਾਤਮਾ, ਉਹਦਾ ਅੰਤਰਾ ਨਹੀਂ ਕੋਈ ਹੁੰਦਾ, ਭੇਦ ਨਹੀਂ ਕੋਈ ਹੁੰਦਾ। ਸੰਤ ਤੇ ਰਾਮ ਇੱਕੋ ਹੀ ਹੁੰਦੇ ਹੈ। ਇਸ ਕਰਕੇ ਆਪਾਂ ਸੰਤਾਂ ਮਹਾਂਪੁਰਸ਼ਾਂ ਦੇ ਦੇਸਾਂ ਵਿਦੇਸ਼ਾਂ ਚੋਂ, ਨਗਰਾਂ ਤੋਂ, ਪਿੰਡਾਂ ਤੋਂ ਸੰਤ ਮਹਾਂਪੁਰਸ਼ ਜੋ ਆਪਣੇ ਆਪਣੇ ਸਥਾਨ 'ਤੇ ਰਹਿ ਰਹੇ, ਤਪੱਸਿਆ ਕਰ ਰਹੇ ਹੈ, ਉਹ ਇਸ ਸਥਾਨ 'ਤੇ 16 ਮਾਰਚ ਨੂੰ ਪਹੁੰਚ ਰਹੇ ਆ। ਤੇ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਕੀਤੀ ਜਾਂਦੀ ਹੈ ਕਿ ਆਪੋ ਆਪਣੇ ਘਰਾਂ ਤੋਂ, ਕਾਰਜਬਾਰ ਤੋਂ ਵਿਹਲੇ ਹੁੰਦੇ ਹੋਏ ਆ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਾਓ। ਜਿਸ ਸਥਾਨ 'ਤੇ ਬਾਬਾ ਸੀਤਲ ਦਾਸ, ਸਤਿਗੁਰੂ ਪ੍ਰੇਮਦਾਸ ਜੀ, ਜਿਨ੍ਹਾਂ ਨੇ ਇੱਥੇ ਰਹਿ ਕਰਕੇ ਆਪਣਾ ਜੀਵਨ, ਆਪਣੀ ਜ਼ਿੰਦਗੀ ਉਸ ਪਰਮਾਤਮਾ ਦੇ ਲੇਖੇ ਲਾਈ ਹੈ, ਸਾਡੇ ਕਲਯੁਗੀ ਜੀਵਾਂ ਦੇ ਤਾਰਨੇ ਵਾਸਤੇ ਇੱਥੇ ਤਪੱਸਿਆ ਕੀਤੀ ਹੈ, ਤੇ ਆਪਾਂ ਇਸ ਸਥਾਨ 'ਤੇ ਆ ਕਰਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।